ਲਈ ਕੋਈ ਕਮੀ ਨਹੀਂ ਹੈ, ਉਹ ਰੱਜ ਕੇ ਖਾਣਗੇ। ਹਾਲੇਲੂਇਆ। ਸੋ ਸੱਚੀ ਗੱਲ ਆ, ਕੈਨੇਡਾ ਅਮਰੀਕਾ ਦੇ ਵਿੱਚ ਬਹੁਤ ਹੀ ਜਿਹੜਾ ਆ ਕੰਮ ਦੀ ਪ੍ਰੋਬਲਮ ਚੱਲ ਰਹੀ ਆ। ਬਹੁਤ ਜ਼ਿਆਦਾ ਬੱਚੇ ਉੱਥੇ ਆ ਜਿਹੜੇ ਬੇਰੁਜ਼ਗਾਰ ਆ। ਮੈਂ ਅੱਗੇ ਵੀ ਇੱਕ ਦਿਨ ਤੁਹਾਨੂੰ ਇਹ ਗੱਲ ਕਹੀ ਸੀ ਤੇ ਮੈਂ ਤੁਹਾਨੂੰ ਫਿਰ ਤੋਂ ਕਹਿਣਾ ਚਾਹਾਂਗੀ, ਜਿਨ੍ਹਾਂ ਦੇ ਕੋਲ ਜੌਬ ਆ ਉਹ ਚੇਂਜ ਕਰਨ ਦੀ ਕੋਸ਼ਿਸ਼ ਬਿਲਕੁਲ ਨਾ ਕਰਿਓ। ਅਗਰ ਤੁਸੀਂ ਚੇਂਜ ਕਰਨੀ ਆ ਤੇ ਜਦ ਤੱਕ ਦੂਜੀ ਜੌਬ ਕਨਫਰਮ ਹੋ ਕੇ ਤੁਹਾਡੇ ਹੱਥ 'ਚ ਨਹੀਂ ਆ ਜਾਂਦੀ, ਮੇਰੇ ਖਿਆਲ 'ਚ ਰਿਸਕ ਲੈਣਾ ਜਿਹੜਾ ਆ ਉਹ ਠੀਕ ਨਹੀਂ ਆ। ਜੌਬ ਦੇ ਮਸਲੇ ਦੇ ਵਿੱਚ ਖਾਸ ਤੌਰ 'ਤੇ ਮੈਂ ਕਹਾਂਗੀ, ਭਾਵੇਂ ਤੁਹਾਡੇ ਕੋਲੇ ਛੋਟੀ ਜੌਬ ਜਾਂ ਵੱਡੀ ਜੌਬ ਆ, ਪਰ ਜੌਬ ਬਿਲਕੁਲ ਚੇਂਜ ਨਹੀਂ ਕਰਨੀ। ਇਹ ਇੱਦਾਂ ਦਾ ਟਾਈਮ ਆ ਕਿ ਇੱਕ ਵਾਰੀ ਹੱਥ 'ਚੋਂ ਚੀਜ਼ ਨਿਕਲ ਗਈ ਤਾਂ ਉਹ ਮੁੜ ਕੇ ਹੱਥ ਵਿੱਚ ਆਉਣਾ ਬਹੁਤ ਔਖਾ ਆ, ਬਹੁਤ ਔਖਾ ਆ। ਇਸ ਲਈ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹਾਂਗੀ ਕਿ ਜਿਹੜੇ ਹੁਣ ਸਟੂਡੈਂਟਸ ਤਿਆਰੀ ਕਰਨ ਡਏ ਆ, ਜੇ ਤੁਸੀਂ ਮੇਰੇ ਤੋਂ ਸਲਾਹ ਲੈਣਾ ਚਾਹੋ, ਕਿਉਂਕਿ ਕਈ ਵਾਰੀ ਕੀ ਹੁੰਦਾ, ਕਈ ਵਾਰੀ ਜਦੋਂ ਅਸੀਂ ਸਹੀ ਸਲਾਹ ਦਿੰਦੇ ਹਾਂ ਤੇ ਕਈਆਂ ਨੂੰ ਨਾ ਉਹ ਸਲਾਹ ਚੰਗੀ ਨਹੀਂ ਲੱਗਦੀ। ਉਹ ਇਸ ਲਈ ਨਹੀਂ ਚੰਗੀ ਲੱਗਦੀ ਕਿਉਂਕਿ ਉਹਨਾਂ ਦੇ ਮਨ ਦੀ ਜਿਹੜੀ ਖੁਆਇਸ਼ ਆ ਨਾ, ਉਹ ਸਲਾਹ ਉਹਦੇ ਹਿਸਾਬ ਨਾਲ ਨਹੀਂ ਹੁੰਦੀ ਤੇ ਉਹ ਪ੍ਰੋਬਲਮ ਲੱਗਦੀ ਆ। ਪਰ ਜਦੋਂ ਉਹ ਉੱਥੇ ਪਹੁੰਚ ਜਾਂਦੇ ਆ, ਫਿਰ ਉਹਨਾਂ ਨੂੰ ਜਾ ਕੇ ਅਹਿਸਾਸ ਹੁੰਦਾ ਕਿ ਕਾਸ਼ ਅਸੀਂ ਆਖੇ ਲੱਗ ਜਾਂਦੇ। ਪਰ ਕਹਿੰਦੇ ਹੁੰਦੇ, ਫਿਰ ਪਛਤਾਇਆ ਕਿਆ ਕਰੇ ਜਬ ਚਿੜੀਆ ਚੁੱਗ ਗਈ ਖੇਤ। ਤੇ ਚੰਗੀ ਗੱਲ ਮੈਂ ਤੁਹਾਨੂੰ ਇਹੀ ਕਹੂੰਗੀ, ਜਿਹੜੇ ਵੀ ਸਟੂਡੈਂਟਸ ਹੋਣੇ ਆ ਉਹ ਕੈਨੇਡਾ ਅਮਰੀਕਾ ਜਾਣ ਦੀ ਟਰਾਈ ਬਿਲਕੁਲ ਨਾ ਕਰੋ। ਤੁਹਾਡੇ ਲਈ ਭਲਾਈ ਇਸੇ ਚੀਜ਼ ਦੇ ਵਿੱਚ ਆ ਕਿ ਜਿਹੜੇ ਬੱਚੇ ਹੋਣੇ ਆ, ਕਿਰਪਾ ਕਰਕੇ ਕੈਨੇਡਾ ਅਮਰੀਕਾ ਜਾਣ ਦੀ ਦੌੜ ਜਿਹੜੀ ਆ ਉਹ ਛੱਡ ਦਿਓ, ਕਿਉਂਕਿ ਉੱਥੇ ਜਿਹੜੇ ਪਹਿਲਾਂ ਹੀ ਪਹੁੰਚੇ ਹੋਏ ਆ, ਬੇਰੁਜ਼ਗਾਰੀ ਉਹਨਾਂ ਦੇ ਲਈ ਬਹੁਤ ਆ। ਹੁਣ ਇੰਨਾ ਈਜ਼ੀ ਨਹੀਂ ਹੈਗਾ ਆਪਾਂ ਜਿਹੜਾ ਸੁਪਨਾ ਦੇਖਦੇ ਹਾਂ ਵੀ ਹਾਂ ਉੱਥੇ ਜਾਣਾ ਆ ਤੇ ਬਸ ਹਰੇਕ ਦੁਕਾਨ ਦੇ ਮੂਹਰੇ ਤਾਂ ਹਰੇਕ ਮਾਲ ਦੇ ਮੂਹਰੇ ਜਿਹੜਾ ਆ ਉਹ ਰਿਕੁਆਇਰਮੈਂਟ ਦਾ ਜਿਹੜਾ ਤੁਹਾਨੂੰ ਬੋਰਡ ਲੱਗਾ ਮਿਲ ਜਾਣਾ ਵੀ ਯੈਸ ਵੀ ਆਰ ਹਾਇਰਿੰਗ, ਕਿ ਸਾ ਅਸੀਂ ਜਿਹੜਾ ਉਹ ਰੱਖ ਰਹੇ ਹਾਂ, ਅਸੀਂ ਹਾਇਰ ਕਰ ਰਹੇ ਹਾਂ। ਨੋ, ਇੱਦਾਂ ਦਾ ਕੁਛ ਨਹੀਂ ਹੈਗਾ। ਆਲਰੇਡੀ ਜਿੰਨੇ ਉਹਨਾਂ ਨੂੰ ਚਾਹੀਦੇ ਉਸ ਤੋਂ ਵੱਧ ਉਹ ਕਰ ਰਹੇ ਅਤੇ ਅੱਧਾ ਮੁੱਲ ਦੇ ਕੇ ਜਿਹੜਾ ਆ ਉਹ ਕੰਮ ਕਰਵਾਇਆ ਜਾ ਰਿਹਾ ਆ। ਅਤੇ ਬੱਚਿਆਂ ਨੂੰ ਫੀਸ ਕੱਢਣੀਆਂ ਔਖੀਆਂ ਹੋਈਆਂ, ਘਰ ਦੇ ਰੈਂਟ ਦੇਣੇ ਔਖੇ ਹੋਏ ਆ। ਈਵਨ then ਬੱਚੇ ਚੱਜ ਦਾ ਖਾਣਾ ਨਹੀਂ ਖਾ ਰਹੇ, ਕਿਉਂਕਿ ਇਹ ਚੰਗਾ ਖਾਣਾ ਖਾ ਸਕਣ ਉਸ ਲੈਵਲ ਦੀ ਉਹਨਾਂ ਦੀ ਜੇਬ ਜਿਹੜੀ ਆ ਅਲਾਓ ਨਹੀਂ ਕਰ ਰਹੀ। ਔਰ ਜਿਹੜਾ ਮਹਿੰਗਾਈ ਦਾ ਕੰਮ ਆ ਉਹ ਪੀਕ 'ਤੇ ਪਹੁੰਚਿਆ ਹੋਇਆ ਆ। ਕੈਨੇਡਾ ਅਮੈਰੀਕਾ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾਈ ਆ।
ਸੋ ਮੈਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਯੂ ਐਸ ਗਈ ਸੀ ਤੇ ਉੱਥੇ ਬਹੁਤ ਸਾਰੇ ਲੋਕੀ ਜਿਹੜੇ ਆਪਣੇ ਘਰਾਂ ਨੂੰ ਖਰੀਦਣ ਦੇ ਬਾਅਦ 'ਚ ਪ੍ਰੋਪਰਟੀ ਦੀ ਜਿਹੜੀ ਇੰਸਟਾਲਮੈਂਟ ਆ ਉਹਦੇ ਤੋਂ ਫ੍ਰੀ ਹੋ ਚੁੱਕੇ, ਪਰ ਉਹਨਾਂ ਨੂੰ ਫਿਰ ਵੀ ਪ੍ਰੋਪਰਟੀ ਟੈਕਸ ਜਿਹੜਾ ਆ ਉਹ ਕਾਫੀ ਜ਼ਿਆਦਾ ਦੇਣਾ ਪੈ ਰਿਹਾ ਆ। ਰੀਅਲੀ ਵੈਰੀ ਹਾਰਡ ਲਾਈਫ, ਬਹੁਤ ਜ਼ਿਆਦਾ ਹਾਰਡ ਲਾਈਫ ਆ। ਹੋ ਸਕਦਾ ਇਹ ਚੀਜ਼ ਤੁਹਾਡੇ ਸੁਪਨਿਆਂ ਨੂੰ ਹਰਟ ਕਰ ਰਹੀ ਹੋਵੇ, ਪਰ ਮੈਂ ਸੱਚੀ ਦਿਲ ਤੋਂ ਤੁਹਾਨੂੰ ਸਲਾਹ ਦੇਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਚਾਲੀ ਪੰਤਾਲੀ ਲੱਖ ਰੁਪਇਆ ਖਰਚਣ ਦੇ ਬਾਰੇ ਵਿੱਚ ਸੋਚ ਰਹੇ ਆ, ਤੁਹਾਡੇ ਕੋਲੇ ਕੋਈ ਬਜਟ ਆ, ਤੀਹ ਪੈਂਤੀ ਲੱਖ ਦਾ ਬਜਟ ਆ, ਇਸ ਬਜਟ ਦੇ ਨਾਲ ਤੁਸੀਂ ਇੰਡੀਆ ਦੇ ਵਿੱਚ, ਆਪਣੇ ਦੇਸ਼ 'ਚ, ਆਪਣੀ ਸਟੇਟ ਵਿੱਚ, ਆਪਣੇ ਲੋਕਾਂ ਵਿੱਚ ਇੱਕ ਬੈਸਟ ਕੰਮ ਸਟਾਰਟ ਕਰ ਸਕਦੇ ਆ। ਹੁਣ ਤੁਸੀਂ ਸੋਚੋਗੇ ਕਿ ਇਹ ਸਾਡਾ ਆਪਣਾ ਬਜਟ ਨਹੀਂ ਆ, ਪਰ ਅਸੀਂ ਕਿਸੇ ਰਿਸ਼ਤੇਦਾਰਾਂ ਕੋਲੋਂ ਲੈਣਾ ਜਾਂ ਲੋਨ ਚੱਕ ਕੇ ਲੈਣਾ ਆ, ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਕਿ ਫਿਰ ਤੁਸੀਂ ਅਗਰ ਇਹੀ ਐਫਰਟ ਲਾ ਕੇ ਉੱਧਰ ਜਾਣਾ ਆ ਤਾਂ ਤੁਸੀਂ ਇੱਥੇ ਹੀ ਕਿਉਂ ਨਹੀਂ ਉਸ ਐਫਰਟ ਨੂੰ ਲਗਾ ਕੇ ਇੱਥੇ ਹੀ ਕਿਉਂ ਨਹੀਂ ਕੈਸ਼ ਕਰਨ ਦੀ ਕੋਸ਼ਿਸ਼ ਕਰਦੇ, ਇੱਥੇ ਇੰਪਲੋਇਮੈਂਟ ਕਿਉਂ ਨਹੀਂ ਕ੍ਰੀਏਟ ਕਰਦੇ ਕਿ ਤੁਸੀਂ ਇੱਕ ਬਿਜ਼ਨਸ ਸ਼ੁਰੂ ਕਰੋ। ਇੱਕ ਬਿਜ਼ਨਸ ਚਾਲੀ ਪੰਤਾਲੀ ਲੱਖ ਦੇ ਨਾਲ ਬਹੁਤ ਵਧੀਆ ਸ਼ੁਰੂ ਹੋ ਜਾਂਦਾ, ਈਵਨ ਤੀਹ ਪੈਂਤੀ ਲੱਖ ਨਾਲ ਅੱਛਾ ਬਿਜ਼ਨਸ ਸ਼ੁਰੂ ਹੋ ਜਾਂਦਾ। ਕੁਛ ਬਿਜ਼ਨਸ ਇਸ ਤੋਂ ਵੀ ਘੱਟ ਦੇ ਸ਼ੁਰੂ ਹੁੰਦੇ ਆ। ਡੇਅਰੀ ਫਾਰਮ ਜਿਹੜਾ ਆ ਉਹ ਇਸ ਤੋਂ ਕਿਤੇ ਹੀ ਘੱਟ ਦੇ ਨਾਲ ਜਿਹੜਾ ਆ ਅੱਠ ਨੌ ਲੱਖ ਰੁਪਏ ਦੇ ਨਾਲ ਜਿਹੜਾ ਆ ਉਹ ਸ਼ੁਰੂ ਹੋ ਸਕਦਾ ਆ। ਤੁਸੀਂ ਇੱਦਾਂ ਦੇ ਬਿਜ਼ਨਸ ਜਿਨ੍ਹਾਂ ਦੇ ਵਿੱਚ ਸਬਸਿਡੀ ਆ, ਗੌਰਮੈਂਟ ਤੁਹਾਨੂੰ ਸਬਸਿਡੀ ਵੀ ਦਿੰਦੀ ਆ, ਬਹੁਤ ਸਾਰੀਆਂ ਬਿਜ਼ਨਸ ਇਹੋ ਜਿਹੀਆਂ ਹੈਗੀਆਂ, ਤੁਸੀਂ ਅਗਰ ਸ਼ੁਰੂ ਕਰੋਗੇ ਤੁਹਾਨੂੰ ਬਹੁਤ ਫਾਇਦਾ ਹੋ ਜਾਊਗਾ ਔਰ ਉਹਦੇ ਨਾਲ ਤੁਸੀਂ ਕਈਆਂ ਦੂਜਿਆਂ ਦੇ ਲਈ ਜੋਬ ਕ੍ਰੀਏਟ ਕਰ ਸਕਦੇ ਆ ਔਰ ਤੁਸੀਂ ਆਪਣੀ ਬਿਜ਼ਨਸ ਦੇ ਆਪ ਓਨਰ ਹੋ ਸਕਦੇ ਆ। ਅਤੇ ਮੈਂ ਤੁਹਾਨੂੰ ਇਹ ਮਿੰਨਤ ਕਰਦੀ ਹਾਂ ਆਪਣੇ ਭੈਣ ਭਰਾ ਸਮਝ ਕੇ, ਆਪਣੇ ਬੱਚੇ ਹੋਣ ਦੇ ਨਾਤੇ ਮੈਂ ਤੁਹਾਨੂੰ ਇਹ ਮਿੰਨਤ ਕਰਦੀ ਹਾਂ, ਚੰਗੀ ਸਲਾਹ ਦੇਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਪਲੀਜ਼ ਤੁਸੀਂ ਇਹ ਦੌੜ ਜਿਹੜੀ ਆ ਨਾ, ਇਹ ਜਿੰਨੀ ਸੋਹਣੀ ਲੱਗਦੀ ਆ, ਇਹ ਇੰਨਾ ਸੋਹਣਾ ਤੁਹਾਨੂੰ ਪਹੁੰਚ ਕੇ ਉੱਥੇ ਲੱਗਣਾ ਨਹੀਂ ਆ। ਮੈਂ ਕਹਿੰਦੀ ਤੁਸੀਂ ਪਹਿਲੇ ਹੀ ਹਫ਼ਤੇ ਜਾ ਕੇ ਮੱਥੇ 'ਤੇ ਖਿੱਚ ਖਿੱਚ ਕੇ ਹੱਥ ਮਾਰਨੇ ਆ ਕਿ ਮੈਂ ਇਹ ਕੀ ਕਰ ਲਿਆ ਆ। ਮੈਂ ਤੁਹਾਨੂੰ ਐਨ ਜਿਹੜਾ ਆ ਜਿਹਨੂੰ ਕਹਿ ਸਕਦੇ ਨਾ ਪੂਰਾ ਸੱਚ, ਤੇ ਮੈਂ ਤੁਹਾਨੂੰ ਪੂਰਾ ਸੱਚ ਦੱਸ ਦਿੱਤਾ ਕਿ ਜੋ ਅਸੀਂ ਸੁਪਨੇ ਦੇਖਦੇ ਹਾਂ ਕਿ ਹਾਂ ਵੀ ਬਹੁਤ ਸੋਹਣੀ ਜਗ੍ਹਾ ਆ, ਤੇ ਅਸੀਂ ਉਹਨੂੰ ਇੱਕ ਮੁਲਕ ਨੂੰ ਅਸੀਂ ਆਪਣੇ ਡਰੀਮਸ ਦੇ ਵਿੱਚ ਉਹਨੂੰ ਸਵਰਗ ਵਾਂਗ ਹੀ ਸਮਝ ਰਹੇ ਹਾਂ ਕਿ ਫਿਰ ਮੈਂ ਗਿਆ, ਫਿਰ ਮੈਨੂੰ ਹਾਇਰ ਕਰ ਲਿਆ ਉੱਥੇ ਕਿਸੇ ਨੇ, ਮੈਂ ਇੱਕ ਘੰਟੇ ਦੇ ਵੀਹ ਡਾਲਰ ਕਮਾ ਰਿਹਾ ਹਾਂ, ਪੱਚੀ ਡਾਲਰ ਕਮਾ ਰਿਹਾ ਹਾਂ। ਇੱਦਾਂ ਦਾ ਕੁਛ ਨਹੀਂ ਹੋਣਾ। ਇੱਕ ਸੋਹਣਾ ਘਰ ਆ, ਇੱਕ ਲੰਬੀ ਗੱਡੀ ਆ ਅਤੇ ਕਾਲੀਆਂ ਸੜਕਾਂ 'ਤੇ ਚਾਰ ਚੁਫੇਰੇ ਗੋਰੀ ਚਮੜੀ, ਕੁਛ ਨਹੀਂ ਲੱਭਣਾ। ਜਿੱਥੇ ਆਪਣੀ ਜਨਤਾ ਜਾਂਦੀ ਆ, ਉਹ ਜਨਤਾ ਉੱਥੋਂ ਜਿਹੜੀ ਉੱਥੇ ਦੀ ਆ ਨਾ, ਉਹ ਹੋਰ ਕਿਤੇ ਮੂਵ ਹੋ ਜਾਂਦੀ ਆ।
ਔਰ ਘਰ ਲੈਣਾ ਤਾਂ ਗੱਲ ਬਹੁਤ ਦੂਰ ਦੀ ਹੋ ਗਈ ਆ, ਉੱਥੇ ਕਿਸੇ ਦੇ ਘਰ ਵਿੱਚ ਰਹਿ ਕੇ ਸਰਵਾਈਵ ਕਰਨਾ ਵੀ ਜਿਹੜਾ ਆ ਨਾ ਬਹੁਤ ਜ਼ਿਆਦਾ ਔਖਾ ਹੋ ਗਿਆ। ਇਸ ਲਈ ਆਪਣੇ ਬੱਚਿਆਂ ਦੇ ਨਾਲ ਐਡਾ ਵੱਡਾ ਰਿਸਕ ਨਾ ਲਵੋ। ਤੁਸੀਂ ਬੱਚਿਆਂ ਦੇ ਸਿਰ 'ਤੇ ਬਹੁਤ ਵੱਡੀ ਗੇਮ ਖੇਡ ਰਹੇ ਆ ਕਿ ਜਦੋਂ ਬੱਚਾ ਜਿਹੜਾ ਆ ਉਹ ਬਾਹਰ ਜਾਂਦਾ ਆ, ਤੁਸੀਂ ਤੁਸੀਂ ਲੋਨ ਚੱਕਿਆ ਹੁੰਦਾ, ਉਹਦੇ ਬਾਅਦ 'ਚ ਤੁਸੀਂ ਬੱਚੇ ਨੂੰ ਪਿੱਛੇ ਫੋਨ ਕਰਦੇ ਆ ਕਿ ਕਿਸ਼ਤ ਦੇਣ ਵਾਲੀ ਪਈ ਆ, ਤੂੰ ਕੰਮ ਕਿਉਂ ਨਹੀਂ ਕਰਦਾ, ਤੂੰ ਕੰਮ ਕਿਉਂ ਨਹੀਂ ਲੱਭਦਾ। ਉੱਥੇ ਉਹ ਇਹਨਾਂ ਚੀਜ਼ਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਫਸਿਆ ਹੋਇਆ ਆ ਕਿ ਉਹਨੂੰ ਕੁਝ ਵੀ ਸਮਝ ਨਹੀਂ ਆਉਂਦੀ। ਔਰ ਫਿਰ ਤੁਸੀਂ ਕਹਿੰਦੇ ਸਾਡੇ ਸਾਡੇ ਬੱਚਿਆਂ ਨੂੰ ਡਿਪਰੈਸ਼ਨ ਹੋ ਗਿਆ ਆ ਬਾਹਰ ਜਾ ਕੇ। ਉਹਨੂੰ ਡਿਪਰੈਸ਼ਨ ਨਾ ਹੋਵੇ ਤਾਂ ਹੋਰ ਕੀ ਹੋਵੇ? ਉਹਨੇ ਕਾਲਜ ਜਾਣਾ ਆ, ਕਿਉਂਕਿ ਅਗਰ ਉਹ ਕਾਲਜ ਨਹੀਂ ਜਾਏਗਾ ਤਾਂ ਉਹਨੂੰ ਇੰਪਲੋਇਮੈਂਟ ਲੈਟਰ ਵੀ ਜਿਹੜੀ ਆ, ਉਹਨੂੰ ਵਰਕਿੰਗ ਆਵਰਸ ਜਿਹੜੇ ਉਹ ਇਸ਼ੂ ਨਹੀਂ ਹੋਣਗੇ। ਅਗਰ ਉਹਦੇ ਕੋਲੇ ਕਾਲਜ ਦੀ ਲੈਟਰ ਨਹੀਂ ਆ, ਸਟੂਡੈਂਟ ਲੈਟਰ ਉਹਦੇ ਕੋਲੇ ਨਹੀਂ ਆ, ਤਾਂ ਉਹਨੂੰ ਕਿਸੇ ਨੇ ਵੀ ਚੰਗੇ ਮਤਲਬ ਥਾਂ 'ਤੇ ਉਹਨੂੰ ਕੋਈ ਜੋਬ ਦੇ ਚਾਂਸਿਸ ਜਿਹੜੇ ਆ ਉਹ ਨਹੀਂ ਮਿਲਦੇ। ਅਗਰ ਜੋਬ ਦੇ ਚਾਂਸਿਸ ਮਿਲਦੇ ਵੀ ਆ ਤਾਂ ਵੀਕਲੀ ਤੀਹ ਚਾਲੀ ਘੰਟੇ ਮੈਕਸੀਮਮ ਉਹ ਕਰ ਸਕਦਾ, ਜ਼ਿਆਦਾਤਰ ਇਸ ਤੋਂ ਘੱਟ ਹੀ ਮਿਲਦੇ ਆ। ਮੋਸਟਲੀ ਵੀਹ ਘੰਟੇ ਜਾਂ ਕਹਿ ਲਓ ਕਿ ਫੋਰਟਨਾਈਟਸ ਮਿਲਦੀਆਂ ਆ, ਕਿ ਫੋਰਟੀ ਨਾਈਟਸ ਜਿਹੜੀਆਂ ਆ, ਚਾਲੀ ਘੰਟੇ ਦੋ ਵੀਕਾਂ ਦੇ ਜਿਹੜੇ ਆ ਉਹ ਮਿਲਦੇ ਆ। ਹੁਣ ਚਾਲੀ ਘੰਟਿਆਂ ਦੇ ਵਿੱਚ ਦੋ ਹਫ਼ਤਿਆਂ ਦੇ ਤਾਂ ਵੀਹ ਘੰਟੇ ਆ ਗਏ ਫਿਰ ਇੱਕ ਹਫ਼ਤੇ ਦੇ, ਔਰ ਉਹਦੇ ਵਿੱਚ ਸੱਤ ਸੱਤ ਡਾਲਰਾਂ 'ਤੇ, ਅੱਠ ਅੱਠ ਡਾਲਰਾਂ 'ਤੇ ਵੀ ਜਿਹੜੇ ਆ ਸਟੂਡੈਂਟ ਕੰਮ ਕਰ ਰਹੇ ਆ। ਤਾਂ ਅਗਰ ਸੱਤ ਅੱਠ ਡਾਲਰ ਨੂੰ ਤੁਸੀਂ ਇੱਥੇ ਮਲਟੀਪਲਾਈ ਵੀ ਕਰੋਗੇ ਸੱਠ ਬਾਹਠ ਦੇ ਨਾਲ, ਤੇ ਕੋਈ ਬੱਚਾ ਜਿਹੜਾ ਆ ਨਾ ਉਹ ਕੋਈ ਸਟੈਂਡਰਡ ਦੀ ਲਾਈਫ ਨਹੀਂ ਜੀ ਰਿਹਾ। ਬਿਲਕੁਲ ਉਹਨਾਂ ਕੋਲ ਸਟੈਂਡਰਡ ਦੀ ਲਾਈਫ ਨਹੀਂ ਆ, ਉਹ ਸਰਵਾਈਵ ਕਰ ਰਹੇ ਆਪਣੀ ਲਾਈਫ ਦੇ ਨਾਲ। ਤੇ ਤੁਸੀਂ ਪਿੱਛੋਂ ਉਹਨਾਂ ਦੀਆਂ ਰਗਾਂ ਘੁੱਟਦੇ ਆ ਫੋਨ 'ਤੇ, ਤੇਰੇ 'ਤੇ ਅਸੀਂ ਇੰਨੇ ਪੈਸੇ ਲਾ ਕੇ ਭੇਜਿਆ ਆ। ਉੱਥੇ ਉਹਨੂੰ ਪ੍ਰੋਬਲਮ ਦੇ ਵਿੱਚ ਉਹ ਫਸਿਆ ਆ, ਉਹਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ। ਉਹ ਗਲਤ ਕੰਮ ਕਰਕੇ ਵੀ ਪਿਛਲਿਆਂ ਦਾ ਮੂੰਹ ਬੰਦ ਕਰਨਾ ਚਾਹੁੰਦਾ ਆ ਤੇ ਆਪਣਾ ਢਿੱਡ ਭਰਨਾ ਚਾਹੁੰਦਾ ਆ, ਪਰ ਗਲਤ ਕੰਮ ਕਰਕੇ ਵੀ ਉਹਦੇ ਕੋਲੋਂ ਉੱਥੇ ਕੁਛ ਨਹੀਂ ਬਣ ਰਿਹਾ। ਇਸ ਲਈ ਜਿਹੜੇ ਉੱਥੇ ਬਹੁਤ ਪੁਰਾਣੇ ਗਏ ਆ, ਬਾਹਲੇ ਸੌਖੇ ਹੁਣ ਉਹ ਵੀ ਨਹੀਂ ਆ, ਬਾਹਲੇ ਸੌਖੇ ਉਹ ਵੀ ਨਹੀਂ ਆ, ਪਰ ਸਾਵਾਂ ਸਾਵਾਂ ਉਹਨਾਂ ਦਾ ਕੰਮ ਚੱਲ ਰਿਹਾ ਆ। ਪਰ ਜਿਨ੍ਹਾਂ ਦੇ ਕੋਲੇ ਹੈ ਹੀ ਨਹੀਂ ਕੰਮ, ਔਰ ਬਿਲਕੁਲ ਦੋ ਕੁ ਸਾਲ ਹੋਏ ਜਿਨ੍ਹਾਂ ਨੂੰ ਗਿਆ ਨੂੰ, ਜਿਹੜੇ ਪਿਛਲੇ ਦੋ ਸਾਲ ਤੋਂ ਗਏ ਆ, ਉਹਨਾਂ ਦੇ ਲਈ ਤਾਂ ਬਹੁਤ ਜ਼ਿਆਦਾ ਉਹ ਪ੍ਰੋਬਲਮ ਦੇ ਵਿੱਚ ਆ। ਜਿਹੜੇ ਹੁਣ ਜਾਣ ਦੀ ਕੋਸ਼ਿਸ਼ ਕਰ ਰਹੇ ਆ ਨਾ, ਮਿੰਨਤ ਕਰਦੀ ਹਾਂ ਵੀ ਤੁਸੀਂ ਆਪਣੀ ਡਾਇਰੈਕਸ਼ਨ ਚੇਂਜ ਕਰ ਲਓ, ਕਿਉਂਕਿ ਵਿਦ ਇਨ ਫਿਊ ਇਅਰਸ ਇੰਡੀਆ ਨੇ ਸੁਪਰ ਪਾਵਰ ਹੋ ਜਾਣਾ ਆ, ਔਰ ਤੁਹਾਨੂੰ ਇੱਥੇ ਤੁਸੀਂ ਇਨਵੈਸਟਮੈਂਟ ਕਰਨ ਦੀ ਸੋਚਣੀ ਆ ਤੇ ਤੁਹਾਨੂੰ ਇੰਡੀਆ ਵਿੱਚ ਇਨਵੈਸਟਮੈਂਟ ਕਰਨ ਨੂੰ ਔਖਾ ਹੋ ਜਾਣਾ। ਤੁਹਾਡੇ ਬਾਹਰਲੇ ਡਾਲਰ ਜਿਹੜੇ ਪੰਜ ਸੱਤ ਹੋਣੇ ਨਾ ਤੁਹਾਡੇ ਕੋਲ, ਪੰਜ ਸੱਤ ਹਜ਼ਾਰ ਡਾਲਰ, ਉਹਨਾਂ ਦੇ ਨਾਲ ਇੱਥੇ ਫਿਰ ਕੁਛ ਨਹੀਂ ਬਣਨਾ।
ਔਰ ਜਨਤਾ ਨੇ ਉਧਰੋਂ ਰਿਵਰਸ ਮਾਈਗ੍ਰੇਸ਼ਨ ਜਿਹੜੀ ਆ ਉਹ ਲੈਣੀ ਆ, ਉਹਨਾਂ ਨੇ ਇੱਧਰ ਨੂੰ ਆਉਣਾ ਹੀ ਆ। ਔਰ ਇਹ ਮੈਂ ਪਿਛਲੇ ਤਿੰਨਾਂ ਸਾਲਾਂ ਤੋਂ ਕਹਿ ਲਓ ਢੋਲ ਵਜਾਈ ਜਾ ਰਹੀ ਹਾਂ, ਬਾਹਲੇ ਜ਼ਿਆਦਾ ਆਖੇ ਨਹੀਂ ਲੱਗ ਰਹੇ, ਪਰ ਫਿਰ ਵੀ ਕਾਫੀ ਬੱਚੇ ਜਿਹੜੇ ਆ ਉਹ ਆਖੇ ਲੱਗ ਗਏ ਆ। ਤੇ ਅੱਜ ਮੈਂ ਫੇਰ ਤੁਹਾਨੂੰ ਇਹ ਗੱਲ ਜਿਹੜੀ ਆ ਇਹ ਦੱਸੀ ਆ ਕਿ ਕੋਈ ਤੁਹਾਨੂੰ ਯੂ ਐਸ ਕੈਨੇਡਾ ਦੇ ਵਿੱਚ ਜਾਣ ਵਿੱਚ ਕੋਈ ਤੁਹਾਨੂੰ ਬਹੁਤਾ ਫਾਇਦਾ ਆਉਣ ਵਾਲਾ ਨਹੀਂ ਆ। ਤੁਸੀਂ ਆਪਣੀ ਹੀ ਕੰਟਰੀ ਨੂੰ ਤੁਸੀਂ ਬਹੁਤ ਅਪ ਲੈਵਲ 'ਤੇ ਜਾਂਦਿਆਂ ਦੇਖੋਗੇ। ਪਰਮੇਸ਼ਵਰ ਦੀ ਬੜੀ ਗ੍ਰੇਸ ਆ ਸਾਡੀ ਕੰਟਰੀ ਦੇ ਉੱਤੇ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਸਾਨੂੰ ਬਲੈਸ ਕੀਤਾ ਆ। ਈਵਨ then Australia ਆਪਣੇ ਆਪ ਦੇ ਵਿੱਚ ਇੱਕ ਬਹੁਤ ਅੱਛੀ ਕੰਟਰੀ ਆ, ਉੱਥੇ ਵੀ ਮਹਿੰਗਾਈ ਜਿਹੜੀ ਆ ਨਾ ਰਿਕਾਰਡ ਤੋੜ ਰਹੀ ਆ, ਲੋਕਾਂ ਕੋਲੋਂ ਉੱਥੇ ਵੀ ਸਰਵਾਈਵ ਕਰਨਾ ਔਖਾ ਹੋ ਰਿਹਾ। ਔਰ ਜਦੋਂ ਮੈਂ ਦੁਬਈ ਦੇ ਵਿੱਚ ਗਈ ਤੇ ਮੈਂ ਦੁਬਈ ਦੇ ਵਿੱਚ ਦੇਖਿਆ ਕਿ ਉੱਥੇ ਸੱਤ ਅੱਠ ਦਿਨਾਰ ਦਾ ਇੱਕ ਸਾਬਣ ਦੀ ਟਿੱਕੀ ਜਿਹੜੀ ਆ, ਇੱਕ ਸੱਤ ਅੱਠ ਦਿਨਾਰ ਦੀ ਆ, ਤੇ ਸੱਤ ਅੱਠ ਦਿਨਾਰ ਮਤਲਬ ਇੱਕ ਦਿਨਾਰ ਇੰਡੀਆ ਦੇ ਬਾਈ ਰੁਪਈਏ, ਤੇ ਇੱਕ ਸਾਬਣ ਦੀ ਟਿੱਕੀ ਜਿਹੜੀ ਆ ਅਪਰੋਕਸੀਮੇਟ ਉਹ ਡੇਢ ਸੌ ਨੂੰ ਕ੍ਰੋਸ ਕਰ ਰਹੀ ਆ। ਤਾਂ ਤੁਸੀਂ ਸੋਚੋ ਇੱਕ ਸਾਬਣ ਦੀ ਟਿੱਕੀ ਡੇਢ ਸੌ ਨੂੰ ਕ੍ਰੋਸ ਕਰ ਰਹੀ ਤੇ ਤਨਖਾਹਾਂ ਉੱਥੇ ਕਿੰਨੀਆਂ, ਕਿਸੇ ਦੀਆਂ ਬਾਰਾਂ ਸੌ ਦਿਨਾਰ ਆ, ਕਿਸੇ ਦੀ ਜਿਹੜੀ ਆ ਪੰਦਰਾਂ ਸੌ ਆ, ਕਿਸੇ ਦੀ ਅਠਾਰਾਂ ਸੌ ਆ। ਤੇ ਉਹਦੇ ਵਿੱਚ ਉਹਨਾਂ ਨੇ ਰਾਸ਼ਨ ਪਾਣੀ ਸਾਰਾ ਕੁਛ, ਪਾਣੀ ਮੁੱਲ ਦਾ ਲੈ ਕੇ ਉੱਥੇ ਪੀਆ ਜਾਂਦਾ ਆ, ਸਾਰੀਆਂ ਚੀਜ਼ਾਂ। ਤੇ ਪਿੱਛੇ ਵੀ ਉਡੀਕਣ ਡੇ ਆ ਸਾਡੇ ਵਰਗੇ ਬੈਠੇ ਵੀ, ਹਾਂ ਵੀ ਸਾਡਾ ਪਾਪਾ ਦੁਬਈ ਗਿਆ ਆ ਤੇ ਉਹ ਉੱਥੋਂ ਪੈਸੇ ਭੇਜੂਗਾ ਤੇ ਫਿਰ ਘਰ ਚੱਲਣੇ ਆ। ਫਿਰ ਉਹ ਕਹਿੰਦੇ ਆ ਵੀ ਲੋਕੀ ਦਾ ਲੋਕਾਂ ਨੇ ਘਰ ਬਣਾ ਲਏ ਤੇ ਤੂੰ ਕਾਹਤੇ ਨਹੀਂ ਕਮਾਉਂਦਾ। ਉਹ ਵਿਚਾਰੇ ਤਾਂ ਢਿੱਡ 'ਤੇ ਪੱਟੀਆਂ ਬੰਨ੍ਹ ਬੰਨ੍ਹ ਕੇ ਤੁਹਾਨੂੰ ਪੈਸੇ ਭੇਜਦੇ ਆ ਔਰ ਤੁਸੀਂ ਉਹਨਾਂ ਦਾ ਲਹੂ ਪੀਂਦੇ ਆ। ਤੁਸੀਂ ਅਗਰ ਵਿਦੇਸ਼ ਤੋਂ ਆਏ ਹੋਏ ਪੈਸੇ ਤੋਂ ਤੁਸੀਂ ਜੂਸ ਪੀ ਰਹੇ ਆ ਨਾ, ਤਾਂ ਤੁਸੀਂ ਇਹ ਨਾ ਸਮਝੋ ਤੁਸੀਂ ਉਸ ਪੈਸੇ ਦੇ ਨਾਲ ਜੂਸ ਪੀ ਰਹੇ, ਤੁਸੀਂ ਇਹ ਸਮਝੋ ਜਿੰਨੇ ਪੈਸੇ ਕਮਾਏ ਆ ਨਾ ਤੁਸੀਂ ਉਹਦਾ ਲਹੂ ਪੀ ਰਹੇ ਆ। ਐਕਚੁਅਲ ਦੇ ਵਿੱਚ ਇੰਨਾ ਹਾਰਡ ਵਰਕ ਵਿਦੇਸ਼ ਵਿੱਚ ਕਰਨਾ ਪੈ ਰਿਹਾ ਔਰ ਇੰਨੀ ਡਰਾਈਨੈਸ ਆ ਉੱਥੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ। ਤੁਹਾਨੂੰ ਬਹੁਤ ਰੇਅਰ ਲੋਕੀ ਮਿਲਦੇ ਆ ਜਿਹੜੇ ਤੁਹਾਡੇ ਨਾਲ ਪ੍ਰੇਮ ਨਾਲ ਰਹਿੰਦੇ ਆ। ਬਹੁਤ ਜ਼ਿਆਦਾ ਡਰਾਈਨੈਸ ਯਾਰ, ਉਹਨਾਂ ਦਾ ਕੋਈ ਕਸੂਰ ਨਹੀਂ ਆ ਕਿ ਉਹ ਕਰਨ ਕੀ, ਅਗਰ ਉਹ ਨਹੀਂ ਕਰਦੇ। ਘਰਾਂ ਦੇ ਕਿਰਾਏ ਇੰਨੇ ਕੁ ਵੱਧ ਚੁੱਕੇ, ਘਰਾਂ ਦੀਆਂ ਕਿਸ਼ਤਾਂ ਜਿਹੜੀਆਂ ਆ ਉਹ ਜਿਹਦੀ ਜਿਹੜਾ ਤਿੰਨ ਹਜ਼ਾਰ ਕਿਸ਼ਤ ਦਿੰਦਾ ਸੀ, ਹੁਣ ਵੱਧ ਕੇ ਜਿਹੜਾ ਆ ਇੰਟਰਸਟ ਰੇਟ ਵੱਧ ਗਏ ਉੱਥੇ, ਉਹ ਵੱਧ ਕੇ ਪੰਜ ਹਜ਼ਾਰ ਤੋਂ ਪਲੱਸ ਹੋ ਚੁੱਕੀਆਂ ਆ। ਜਿਹੜੇ ਜਿਸ ਘਰ ਦੀ ਕਿਸ਼ਤ ਤਿੰਨ ਹਜ਼ਾਰ ਸੀ, ਉਹ ਦੋ ਸਾਲਾਂ ਦੇ ਵਿੱਚ ਵੱਧ ਕੇ ਪੰਜ ਹਜ਼ਾਰ ਤੋਂ ਪਲੱਸ ਹੋ ਚੁੱਕੀ ਆ। ਔਰ ਈਵਨ then ਜਿਹੜੇ ਟਰੱਕਸ ਵੀ ਚਲਾਉਂਦੇ ਆ, ਉਹ ਉਹਨਾਂ ਦੇ ਕੋਲ ਬਹੁਤ ਸਾਰੇ ਲੋਕੀ ਆ ਜਿਨ੍ਹਾਂ ਦੇ ਕੋਲ ਪੰਜ ਪੰਜ ਛੇ ਛੇ ਟਰੱਕ ਸੀਗੇ, ਜਿਨ੍ਹਾਂ ਨੂੰ ਕੋਈ ਬੈਨੀਫਿਟ ਨਹੀਂ ਆ ਰਿਹਾ, ਕਿਉਂਕਿ ਉਹਨਾਂ ਨੇ ਡਰਾਈਵਰਸ ਨੂੰ ਸੈਲਰੀਜ਼ ਦੇਣੀਆਂ ਆ, ਉਹਨਾਂ ਦੇ ਕੋਲੇ ਮਕੈਨੀਕਲ ਵਰਕ ਜਿਹੜੀ ਆ ਉਹ ਨਿਕਲਦੀ ਆ, ਉਹਦਾ ਕੰਮ ਨਿਕਲ ਆਉਂਦਾ ਹੈ ਟਰੱਕ ਦਾ ਕੰਮ ਕਰਾਉਣ ਨੂੰ, ਫਿਰ ਉਹਦੇ ਵਿੱਚ ਗੈਸ ਦੇ ਖਰਚੇ ਲਾ ਲਓ, ਸਾਰਾ ਕੁਛ ਇਨਕਲੂਡ ਕਰਕੇ ਤੇ ਉਹਨਾਂ ਨੂੰ ਟਰੱਕ ਕੁਛ ਨਹੀਂ ਦੇ ਰਹੇ, ਅਗਲੇ ਟਰੱਕ ਵੇਚ ਰਹੇ ਆ।
ਉੱਥੇ, ਤੇ ਉਹ ਸੋਚ ਰਹੇ ਆ ਕਿ ਅਸੀਂ ਕਰਨਾ ਕੀ ਆ। ਪਰ ਮੈਂ ਤੁਹਾਨੂੰ ਜ਼ਰੂਰ ਇਹ ਕਹਿਣਾ ਚਾਹੂੰਗੀ, ਸਾਡੇ ਮੁਲਕ ਵਿੱਚ ਅਸੀਂ ਆਪਣੇ ਲੋਕਾਂ 'ਚ ਬੈਠੇ ਆ, ਬਹੁਤ ਕੰਫਰਟ ਆ ਇੱਥੇ। ਅਸੀਂ ਇਹਨੂੰ ਮਾੜਾ ਕਹਿ ਕਹਿ ਕੇ ਆਪਣੀਆਂ ਸੋਚਾਂ ਵਿੱਚ ਮਾੜਾ ਬਣਾ ਲਿਆ ਹੈ। ਸਾਡਾ ਮੁਲਕ ਮਾੜਾ ਬਿਲਕੁਲ ਨਹੀਂ ਆ। ਅਸੀਂ ਕਹਿੰਦੇ ਉੱਥੇ ਸਫਾਈ ਆ, ਉੱਥੇ ਸਫਾਈ ਉੱਥੇ ਦਾ ਪ੍ਰਾਈਮ ਮਿਨਿਸਟਰ ਨਹੀਂ ਕਰਦਾ, ਉੱਥੇ ਸਫਾਈ ਬੰਦੇ ਹੀ ਕਰਦੇ ਆ, ਲੋਕੀ ਕਰਦੇ ਆ। ਤੇ ਸਾਡੇ ਦੇਸ਼ ਵਿੱਚ ਖਲਾਰਾ ਪ੍ਰਾਈਮ ਮਿਨਿਸਟਰ ਨਹੀਂ ਪਾਉਂਦਾ, ਸਾਡੇ ਮੁਲਕ ਵਿੱਚ ਖਲਾਰਾ ਅਸੀਂ ਪਾਉਂਦੇ ਆ। ਅਸੀਂ ਸਫਾਈ ਰੱਖਣੀ ਆ, ਅਸੀਂ ਖਲਾਰਾ ਪਾਉਂਦੇ ਆ। ਪਰ ਅਸੀਂ ਦੂਜੇ ਮੁਲਕਾਂ ਦੀਆਂ ਸਿਫਤਾਂ ਬਹੁਤ ਕਰਦੇ ਜੀ, ਇੱਥੇ ਦੇਖੋ ਜੀ ਖਲਾਰਾ ਹੈ ਹੀ ਨਹੀਂ, ਇੱਥੇ ਇੱਦਾਂ ਨਹੀਂ, ਉੱਥੇ ਦੀਆਂ ਸੜਕਾਂ ਬਹੁਤ ਸੋਹਣੀਆਂ। ਜੇ ਤੁਸੀਂ ਮੌਂਟਰੀਅਲ ਦੀਆਂ ਸੜਕਾਂ ਦਾ ਹਾਲ ਦੇਖੋ ਤਾਂ ਟੁੱਟੀਆਂ ਪਈਆਂ ਆ। ਬਹੁਤ ਸਾਰੀਆਂ ਦੁਕਾਨਾਂ ਮੈਂ ਇਹੋ ਜਿਹੀਆਂ ਕੈਨੇਡਾ ਵਿੱਚ ਦੇਖੀਆਂ ਆ ਕਿ ਉੱਥੇ ਜੇ ਤੁਹਾਡੇ ਹੱਥ 'ਚੋਂ ਕੋਈ ਚੀਜ਼ ਡਿੱਗ ਜਾਵੇ ਹੈ ਨਾ, ਤੇ ਤੁਸੀਂ ਵੀਹ ਵਾਰੀ ਸੋਚਣਾ ਵੀ ਇਹ ਚੱਕ ਕੇ ਮੈਂ ਬੈਗ ਵਿੱਚ ਪਾਵਾਂ ਕਿ ਨਾ ਪਾਵਾਂ, ਇੰਨ ਇੰਨਾ ਇੰਨੀ ਫਲੋਰਾਂ ਗੰਦੀਆਂ ਹੋਈਆਂ। ਈਵਨ then London ਦੇ ਵਿੱਚ ਵੀ ਇੱਦਾਂ ਹੀ ਬਹੁਤ ਵੱਡੇ ਸਟੋਰ, ਬਹੁਤ ਵੱਡੇ ਸ਼ੋਪਿੰਗ ਮਾਲਸ। ਸਾਡੇ ਨਾ ਦਿਮਾਗ 'ਚ ਇੱਕ ਚੀਜ਼ ਫਸੀ ਹੁੰਦੀ ਕਿ ਉੱਥੇ ਤਾਂ ਜੀ ਬਹੁਤ ਸੋਹਣਾ ਆ, ਬਸ ਬਹੁਤ ਵਧੀਆ, ਇੰਨੀ ਕਲੀਨਿੰਗ ਆ। ਤੇ ਉੱਥੇ ਧਨਪ੍ਰੀਤ ਛੋਟੀ ਜਿਹੀ ਸੀਗੀ ਤੇ ਧਨਪ੍ਰੀਤ ਡਿੱਗ ਗਈ ਫਲੋਰ 'ਤੇ, ਹੈ ਨਾ, ਜਿਵੇਂ ਨਿਆਣੇ ਖੇਡਦੇ ਹੀ ਆ, ਡਿੱਗ ਗਏ ਸਮਝ ਲਓ ਕਿ ਖੇਡਦੀ ਸੀ। ਇਹ ਇਹ ਕਰੋਲਿੰਗ ਕਰਨ ਲੱਗ ਗਈ, ਰਿੜਦੀ ਸੀਗੀ ਵੀ ਮੈਂ ਕਹਿੰਦੀ ਦੋ ਮਿੰਟਾਂ ਵਿੱਚ ਪੈਂਟ ਜਿਹੜੀ ਸੀ ਨਾ ਉਹ ਪਿੰਕ ਕਲਰ ਤੋਂ ਗ੍ਰੇ ਕਲਰ ਦੀ ਹੋ ਗਈ। ਤਾਂ India is best, east or west, India is best. Yes, India ਬਹੁਤ ਬੈਸਟ ਆ। ਸੋ ਇਸ ਲਈ ਨਾ ਆਪਣੇ ਬਾਹਰਲੇ ਰਿਸ਼ਤੇਦਾਰਾਂ ਦੇ ਗਲ ਵਿੱਚ ਗੂਠ ਦੇਵੋ ਵੀ ਸਾਨੂੰ ਜੀ ਸਪਾਂਸਰਸ਼ਿਪ ਭੇਜੋ, ਸਾਨੂੰ ਸਪਾਂਸਰਸ਼ਿਪ ਭੇਜੋ, ਅਸੀਂ ਬਾਹਰ ਆਉਣਾ ਹੈ, ਅਸੀਂ ਬਾਹਰ ਆਉਣਾ ਆ। ਜੇ ਉਹ ਤੁਹਾਨੂੰ ਕਹਿੰਦੇ ਆ ਕਿ ਇੱਥੇ ਬੜੇ ਮੰਦੇ ਹਾਲ ਆ, ਤੁਹਾਨੂੰ ਲੱਗਦਾ ਵੇਖਿਆ ਇਹ ਨਹੀਂ ਚਾਹੁੰਦੇ ਵੀ ਇਹ ਵੀ ਸਾਡੇ ਬਰਾਬਰ 'ਤੇ ਆ ਜਾਣ, ਇਹ ਵੀ ਉੱਠ ਜਾਣ, ਇਹ ਵੀ ਗਰੀਬੀ ਚੋਂ ਬਾਹਰ ਨਿਕਲ ਆਉਣ, ਇਹ ਚਾਹੁੰਦੇ ਨਹੀਂ, ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਫਿਰ ਤੁਸੀਂ ਉਹਨਾਂ ਲਈ ਨੈਗੇਟਿਵ ਸੋਚਣ ਲੱਗ ਜਾਂਦੇ। ਮੈਂ ਤਾਂ ਤੁਹਾਡੇ ਨਾਲ ਇੰਡੀਆ ਵਿੱਚ ਹੀ ਆ ਨਾ, ਮੈਂ ਤੁਹਾਨੂੰ ਸੱਚੀ ਸੱਚੀ ਸਲਾਹ ਦੇ ਰਹੀ ਹਾਂ। ਆਪਾਂ ਬਾਦਸ਼ਾਹ ਆ, ਬਾਦਸ਼ਾਹ, ਆਪਾਂ ਇੱਥੇ ਰਾਜ ਕਰ ਰਹੇ ਹਾਂ। ਅਰੇ ਮੈਂ ਤੁਹਾਨੂੰ ਇਹ ਚੀਜ਼ ਇਸ ਲਈ ਕਹਿ ਰਹੀ ਹਾਂ ਕਿਉਂਕਿ ਮੈਂ ਚਾਹੁੰਦੀ ਹਾਂ ਕਿ ਤੁਸੀਂ ਖੁਸ਼ ਰਹੋ, ਤੁਸੀਂ ਡਿਪਰੈਸ਼ਨ ਵਿੱਚ ਨਾ ਜਾਓ। ਤਾਂ ਇਸ ਲਈ ਇੱਥੇ ਦੱਬ ਕੇ ਕੰਮ ਕਰੋ। ਜਿਹੜਾ ਵੀ ਕੰਮ ਰੀਝ ਨਾਲ ਕੀਤਾ ਜਾਵੇ ਉਸ ਕੰਮ ਦੇ ਵਿੱਚ ਹਮੇਸ਼ਾ ਹੀ ਫਾਇਦਾ ਹੁੰਦਾ। ਕੋਈ ਵੀ ਕੰਮ ਜਦੋਂ ਮਨ ਨਾਲ ਕੀਤਾ ਜਾਂਦਾ ਉਹਦੇ 'ਚ ਫਾਇਦਾ ਹੁੰਦਾ। ਉੱਥੇ ਵੀ ਕਿੰਨੇ ਸਟੂਡੈਂਟਸ ਆ ਤੁਹਾਨੂੰ ਪਤਾ, ਤੜਕੇ ਦੋ ਵਜੇ ਉੱਠ ਕੇ ਤੇ ਉਹ ਕਲੀਨਿੰਗ ਦੇ ਕੰਮ 'ਤੇ ਜਾਂਦੇ ਕਿ ਚਾਰ ਘੰਟੇ ਕਲੀਨਿੰਗ ਕਰਨੀ ਆ, ਛੇ ਵਜੇ ਬੇਕਰੀ ਓਪਨ ਹੋਣੀ ਆ ਤੇ ਬੇਕਰੀ ਦੇ ਓਪਨ ਹੋਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਜਾ ਕੇ ਬੇਕਰੀ ਕਲੀਨ ਕਰਕੇ ਆਉਣੀ ਆ। ਫਿਰ ਬੈਂਕ ਓਪਨ ਹੋਣ ਤੋਂ ਪਹਿਲਾਂ ਪਹਿਲਾਂ ਜਾ ਕੇ ਬੈਂਕ ਕਲੀਨ ਕਰਕੇ ਆਉਣੀ ਆ। ਕੋਈ ਇੰਸਟੀਟਿਊਟ ਓਪਨ ਹੋਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਉਹ ਇੰਸਟੀਟਿਊਟ ਕਲੀਨ ਕਰਨੇ, ਤੇ ਉਹਨਾਂ ਨੇ ਗਰੁੱਪਸ ਬਣਾਏ ਆ, ਅਰਲੀ ਉੱਠਣਾ ਆ।
ਔਰ ਉਹਨਾਂ ਨੇ ਪੰਜ ਛੇ ਜਾਣਿਆਂ ਨੇ ਜਾਣਾ ਅਤੇ ਉਹ ਉਹ ਥਾਵਾਂ ਕਲੀਨ ਕਰਕੇ ਆਉਣੀਆਂ। ਛੇ ਵਜੇ ਤੱਕ ਵਿਚਾਰੇ ਉੱਦਾਂ ਹੀ ਥੱਕ ਚੁੱਕੇ ਹੁੰਦੇ, ਉਹਦੇ ਬਾਅਦ 'ਚ ਉਹਨਾਂ ਨੇ ਸੁੱਕੀਆਂ ਬ੍ਰੈਡਾਂ ਦੇ ਉੱਤੇ ਪਤਾ ਨਹੀਂ ਬਟਰ ਲਾਉਂਦੇ ਆ ਕਿ ਨਹੀਂ ਲਾਉਂਦੇ, ਤਾਂ ਵਿਚਾਰੇ ਕਾਲੀ ਜਿਹੀ ਚਾਹ ਪੀ ਕੇ ਜਾਂ ਟਿਮ ਤੋਂ ਚਾਹ ਦਾ ਕੱਪ ਚੱਕਣਾ ਆ ਉਹਨਾਂ ਨੇ ਅਤੇ ਫਿਰ ਉਹਨਾਂ ਨੇ ਕਾਲਜ ਨੂੰ ਜਾਣਾ। ਜਿਹੜਾ ਵਿਚਾਰਾ ਦੋ ਵਜੇ ਦਾ ਉੱਠਿਆ, ਕਾਲਜ ਵਿੱਚ ਉਹਨੇ ਕਿਹੜੇ ਰਿਕਾਰਡ ਤੋੜਨੇ, ਤੁਸੀਂ ਸੋਚੋ। ਔਰ ਕਾਲਜ ਤੋਂ ਆਣ ਕੇ ਉਹਨੇ ਇੱਕ ਹੋਰ ਜੋਬ ਲੱਭੀ ਹੁੰਦੀ ਆ ਕਿ ਉਹ ਜੋਬ ਮੈਂ ਕਰਨੀ ਆ, ਤਾਂ ਫਿਰ ਉਹ ਜਾ ਕੇ ਉਹਨੇ ਘਰ ਨੂੰ ਆਉਣਾ ਅਤੇ ਕੀ ਹਾਲ ਹੋਊਗੇ ਉਹਨਾਂ ਬੱਚਿਆਂ ਦੇ। ਇਸ ਲਈ ਆਪਾਂ ਆਪਣੇ ਮੁਲਕ ਦੇ ਵਿੱਚ ਇਹੋ ਜਿਹੇ ਕੰਮ ਕਰਨੇ ਆ ਜਿਹੜੇ ਸਾਨੂੰ ਬੈਨੀਫਿਟ ਦੇਣ, ਜਿਹੜੇ ਸਾਡੇ ਨਾਲ ਹੋਰਾਂ ਨੂੰ ਵੀ ਬੈਨੀਫਿਟ ਦੇਣ। ਔਰ ਇਹ ਬਹੁਤ ਈਜ਼ੀ ਆ, ਕੋਈ ਔਖਾ ਨਹੀਂ ਆ। ਔਰ ਸਾਡੇ ਮੁਲਕ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕੰਪਨੀਜ਼ ਆਉਣ ਵਾਲੀਆਂ ਆ। ਇਸ ਲਈ ਸਟੂਡੈਂਟਸ ਬਾਰਾਂ ਕਰਕੇ ਨਾ ਹੱਥ ਨਾ ਖੜ੍ਹੇ ਕਰੋ। ਆਹ ਨਵਾਂ ਹੀ ਨਿਆਣਿਆਂ ਨੇ ਕੰਮ ਫੜ ਲਿਆ, ਬਸ ਬਾਰਾਂ ਕਰਦੇ ਆ ਅਤੇ ਬਾਰਾਂ ਕਰਨ ਦੇ ਬਾਅਦ ਵਿੱਚ ਚਲੋ ਜੀ ਆਈਲੈਟ ਕਰ ਲਈ, ਤਿੰਨ ਚਾਰ ਵਾਰੀ ਆਈਲੈਟ 'ਚੋਂ ਫੇਲ ਹੋ ਜਾਂਦੇ ਆ, ਦੋ ਦੋ ਸਾਲ ਜਿਹੜਾ ਆ ਆਈਲੈਟ ਦੇ ਨਾਲ ਹੀ ਘੁਲੀ ਜਾਂਦੇ ਆ। ਪਹਿਲੀ ਗੱਲ ਦੇਖੋ, ਜਦੋਂ ਅਸੀਂ ਪੰਜਾਬੀ ਸਕੂਲ ਦੇ ਵਿੱਚ ਪੜ੍ਹੇ ਹੋਏ ਹੁੰਦੇ ਹਾਂ, ਸਾਡਾ ਐਕਸੈਂਟ ਨਹੀਂ ਹੁੰਦਾ, ਸਾਡਾ ਇੰਗਲਿਸ਼ ਦੇ ਨਾਲ ਵਾਹ ਨਹੀਂ ਪਿਆ ਹੁੰਦਾ, ਪਹਿਲੀ ਵਾਰੀ 'ਚ ਇੰਗਲਿਸ਼ ਕਲੀਅਰ ਨਹੀਂ ਹੁੰਦੀ। ਇਸ ਲਈ ਜਾਂ ਤਾਂ ਸਾਨੂੰ ਅਗਰ ਤੁਹਾਡਾ ਡਰੀਮ ਆ ਕਿ ਤੁਸੀਂ ਅੰਗਰੇਜ਼ੀ ਬੋਲਣੀ ਆ, ਤਾਂ ਫਿਰ ਬਚਪਨ ਤੋਂ ਅੰਗਰੇਜ਼ੀ ਵੱਲ ਨੂੰ ਜਾਣਾ ਪੈਣਾ ਆ। ਤੁਸੀਂ ਤਿੰਨਾਂ ਮਹੀਨਿਆਂ ਦੇ ਵਿੱਚ ਅੰਗਰੇਜ਼ੀ ਬੋਲਣੀ ਕਦੀ ਵੀ ਨਹੀਂ ਸਿੱਖ ਸਕਦੇ ਅਗਰ ਤੁਸੀਂ ਜਮਾਂਦਰੂ ਜਿਹੜਾ ਆ ਹੋਰ ਕੋਈ ਲੈਂਗੁਏਜ ਬੋਲਦੇ ਆ। ਉਹਦਾ ਫਿਰ ਆਈਲੈਟਸ ਵਾਲੇ ਸਾਡੇ ਤੋਂ ਚੰਗੀ ਕਮਾਈ ਕਰ ਰਹੇ ਆ ਕਿ ਇੱਕ ਮਹੀਨੇ ਦੀ ਫੀਸ ਅਗਲੇ ਸੱਤ ਹਜ਼ਾਰ, ਪੰਝੱਤਰ ਸੌ, ਅੱਠ ਹਜ਼ਾਰ, ਇੰਸਟੀਟਿਊਟ ਦੇ ਹਿਸਾਬ ਨਾਲ ਵੱਖ-ਵੱਖ ਫੀਸਾਂ ਲਈਆਂ ਜਾ ਰਹੀਆਂ ਆ। ਫਿਰ ਪੰਦਰਾਂ ਵੀਹ ਹਜ਼ਾਰ ਐਗਜ਼ਾਮ ਦੀ ਫੀਸ ਦਿੱਤੀ ਜਾਂਦੀ ਆ। ਤਿੰਨ ਮਹੀਨੇ ਬਾਅਦ ਫਿਰ ਸਾਢੇ ਤਿੰਨ, ਚਾਰ, ਪੰਜ ਬੈਂਡ ਰਹਿ ਜਾਂਦੇ ਆ। ਉੱਤੋਂ ਜਿਹੜੇ ਦੂਜੇ ਮੁਲਕ ਆ ਉਹਨਾਂ ਨੇ ਸੱਤ ਅੱਠ ਬੈਂਡ ਕਰ ਦਿੱਤੇ ਆ, ਸਾਢੇ ਛੇ ਸੱਤ ਬੈਂਡ ਤਾਂ ਬਹੁਤ ਸਾਰੇ ਮੁਲਕਾਂ ਨੇ ਕਰ ਦਿੱਤੇ ਆ। ਉਹ ਫਿਰ ਜਦੋਂ ਕਲੀਅਰ ਨਹੀਂ ਹੁੰਦੇ, ਦੋ ਦੋ ਤਿੰਨ ਤਿੰਨ ਸਾਲ ਮਤਲਬ ਆਈਲੈਟਸ ਦੀ ਡਿਗਰੀ ਕਰਨ ਲੱਗ ਜਾਂਦੇ ਆ ਅਤੇ ਉਹਨਾਂ ਨੂੰ ਡਿਗਰੀ ਕੋਰਸਿਸ ਬਣਾ ਲਿਆ ਆ। ਔਰ ਉਹ ਕਰਨ ਦੇ ਨਾਲ ਕੀ ਹੁੰਦਾ ਕਿ ਜੋ ਓਨੇ ਚਿਰ 'ਚ ਤੁਸੀਂ ਗ੍ਰੈਜੂਏਸ਼ਨ ਦੇ ਨੇੜੇ ਤੁਸੀਂ ਪਹੁੰਚ ਸਕਦੇ ਆ, ਤੁਸੀਂ ਬੈਚਲਰ ਕਰ ਸਕਦੇ ਆ, ਮਤਲਬ ਜਿਹਨੂੰ ਬੀ ਏ ਕਹਿ ਦਿੰਦੇ ਆ, ਉਹ ਤੁਹਾਡੀ ਕੰਪਲੀਟ ਹੋ ਸਕਦੀ ਸੀ। ਓਨੇ ਚਿਰ ਦੇ ਵਿੱਚ ਤੁਹਾਡੀ ਕੋਈ ਹੋਰ ਜਿਹੜੇ ਬਹੁਤ ਸਾਰੇ ਕੋਰਸਿਸ ਆ ਤੁਸੀਂ ਉਹ ਕਰ ਸਕਦੇ ਸੀ। ਤਾਂ ਬੱਚੇ ਕੋਈ ਲਾਅ ਨਹੀਂ ਕਰ ਰਿਹਾ, ਕੋਈ ਸੀ ਏ ਦੀ ਸਟੱਡੀ ਨਹੀਂ ਲੈ ਰਿਹਾ, ਕੋਈ ਡਾਕਟਰੀ ਦੇ ਵਿੱਚ ਇੰਟਰਸਟ ਨਹੀਂ ਰੱਖ ਰਿਹਾ। ਸਭ ਨੇ ਇੱਕੋ ਹੀ ਦਿਮਾਗ ਦੇ ਵਿੱਚ ਪਾਈ, ਅੱਛਾ ਬਾਰਾਂ ਹੋ ਗਈਆਂ, ਫੜ ਤੜ ਕੇ ਆਰਟਸ ਰੱਖ ਕੇ ਬਾਰਾਂ ਕਰ ਲਓ ਜੀ, ਅਤੇ ਬਾਰਾਂ ਕਰਕੇ ਪੀ ਟੀ ਕਰ ਲਓ ਅਤੇ ਜਾਂ ਆਈਲੈਟਸ ਕਰ ਲਓ ਅਤੇ ਚੱਲ ਮੇਰੇ ਭਾਈ ਪੰਡ ਬੰਨ੍ਹ ਲਓ ਕੱਪੜਿਆਂ ਦੀ ਅਤੇ ਤੁਰ ਪਓ ਬਾਹਰ, ਅਤੇ ਫਿਰ ਬਾਹਰ ਜਾ ਕੇ ਮੰਗਤਿਆਂ ਵਾਂਗ ਜਿਹੜਾ ਆ ਉਹ ਤੁਰੇ ਫਿਰੋ। ਕੋਈ ਕਹਿੰਦਾ ਮੈਨੂੰ ਘਰ ਨਹੀਂ ਮਿਲ ਰਿਹਾ, ਕੋਈ ਕਹਿੰਦਾ ਮੈਨੂੰ ਰੋਟੀ ਨਹੀਂ ਮਿਲ ਰਹੀ, ਕੋਈ ਕਹਿੰਦਾ ਮੈਨੂੰ ਕੰਮ ਨਹੀਂ ਮਿਲ ਰਿਹਾ।
ਜਿਹੜੇ ਚਲੇ ਗਏ ਆ, ਉਹਨਾਂ ਦੇ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਪ੍ਰਭੂ ਹੁਣ ਇਹ ਗਏ, ਇਹਨਾਂ ਦੀ ਇੱਜ਼ਤ ਪੱਤ ਰਵੇ ਤੇ ਇਹਨਾਂ ਦੇ ਲਈ ਸਭ ਕੁਝ ਮੁਹੱਈਆ ਹੋਵੇ। ਪਰ ਜਿਨ੍ਹਾਂ ਨੇ ਹੁਣ ਜਾਣਾ ਆ, ਉਹਨਾਂ ਦੇ ਲਈ ਮੈਂ ਇਹੀ ਕਹਿੰਦੀ ਆ ਕਿ ਮਿੰਨਤ ਕਰਦੀ ਹਾਂ ਤੁਹਾਡੀ, ਚੁੱਪ ਕਰਕੇ ਇੱਥੇ ਹੀ ਕੰਮ ਕਰ ਲਓ। ਇੱਥੇ ਬਹੁਤ ਤੁਸੀਂ ਵਧੀਆ ਕੰਮ ਕਰ ਸਕਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਜਿਹੜਾ ਆ ਉਹ ਸੈੱਟ ਹੋ ਸਕਦੇ ਆ। ਸੋ ਮੈਨੂੰ ਨਹੀਂ ਪਤਾ ਕਿ ਕਾਹਤੇ ਅੱਜ ਸਵੇਰੇ ਸਵੇਰੇ ਜਿਹੜਾ ਆ ਉਹ ਵਿਦੇਸ਼ ਜਾਣ ਤੇ ਕਾਨੂੰਨ ਪਾਸ ਕਰਨ ਲੱਗ ਗਈ ਆ ਮੈਂ ਕਿ ਤੁਸੀਂ ਨਾ ਜਾਓ। ਵੈਸੇ ਤੁਹਾਡੀ ਆਪਣੀ ਮਰਜ਼ੀ ਆ, ਕਿਉਂਕਿ ਪਰਮੇਸ਼ਵਰ ਨੇ ਸਾਨੂੰ ਫ੍ਰੀ will ਦਿੱਤੀ ਆ, ਪਰ ਫਿਰ ਵੀ ਇਹ ਸਾਡਾ ਆਪਣਾ ਪਰਿਵਾਰ ਆ। ਇੱਕ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਆ ਕਿ ਜੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤਜਰਬੇ ਕੀਤੇ ਆ, ਉਹ ਤਜਰਬੇ ਤੁਹਾਡੇ ਨਾਲ ਸ਼ੇਅਰ ਕਰਾਂ। ਹਾਂ, ਕਿਸੇ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਤਾਂ ਉਹਦੇ ਲਈ ਮੈਂ ਕੁਛ ਕਹਿੰਦੀ ਨਹੀਂ। ਉਹ ਅਗਰ ਕਿਸੇ ਦੀ ਬਹੁਤ ਪ੍ਰੋਬਲਮ ਆ ਨਾ, ਤਾਂ ਫਿਰ ਪ੍ਰੋਬਲਮ ਜਿਹੜੀ ਆ ਉਹ ਇਹ ਨਹੀਂ ਹੁੰਦੀ ਕਿ ਮੈਂ ਕੈਨੇਡਾ ਹੀ ਜਾਵਾਂ, ਮੈਂ ਅਮਰੀਕਾ ਹੀ ਜਾਵਾਂ। ਪ੍ਰੋਬਲਮ ਚੋਂ ਨਿਕਲਣ ਦੇ ਲਈ ਕਈ ਵਾਰੀ ਅਸੀਂ ਛੋਟੇ ਮੁਲਕਾਂ ਦੇ ਵਿੱਚ ਜਾ ਕੇ ਵੀ ਵੱਡੀ ਅਰਨਿੰਗ ਕਰ ਲੈਂਦੇ ਹਾਂ। ਜ਼ਿਆਦਾ ਜਿਹੜਾ ਆ ਫਾਹਾ ਨਹੀਂ ਲੈਣਾ ਪੈਂਦਾ, ਮਤਲਬ ਕਿ ਤੁਹਾਨੂੰ ਤੀਹ ਪੈਂਤੀ ਲੱਖ ਨਹੀਂ ਖਰਚਣਾ ਪੈਂਦਾ। ਤੁਸੀਂ ਥੋੜ੍ਹੇ ਪੈਸੇ ਜਿਹੜੇ ਲੀਗਲ ਫੀਸ ਆ, ਤੁਸੀਂ ਉਹ ਲਗਾ ਕੇ ਜਿਹੜਾ ਹੈ ਈਜ਼ੀਲੀ ਤੁਸੀਂ ਚਲੇ ਜਾਂਦੇ ਆ। ਤੇ ਪ੍ਰੋਬਲਮ ਚੋਂ ਕੱਢਣ ਦੇ ਲਈ ਪ੍ਰਭੂ ਸਾਮਰਥੀ ਆ, ਉਹ ਤੁਹਾਨੂੰ ਇੱਥੇ ਵੀ ਕੱਢ ਸਕਦੇ ਆ ਔਰ ਤੁਹਾਡੇ ਲਈ ਬਹੁਤ ਕੁਛ ਕਰ ਸਕਦੇ ਆ। ਸੋ ਪਲੀਜ਼ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਜਿਹੜਾ ਆ ਆਪਣੇ ਆਪਣੀਆਂ ਸੋਚਾਂ ਨੂੰ ਥੋੜ੍ਹਾ ਜਿਹਾ ਬਦਲਣ ਦੀ ਕੋਸ਼ਿਸ਼ ਕਰੋਗੇ ਤੇ ਉਹਦੇ ਨਾਲ ਬਹੁਤ ਫਾਇਦਾ ਤੁਹਾਨੂੰ ਜਿਹੜਾ ਆ ਉਹ ਹੋਣ ਵਾਲਾ ਆ। ਜਦੋਂ ਇੱਥੇ ਬਹੁਤ ਸਾਰੀਆਂ ਵੀਜ਼ਾਸ ਦੀਆਂ ਪ੍ਰੇਅਰ ਰਿਕੁਐਸਟ।